ਹੀਮੋਫੀਲੀਆ ਕੀ ਹੈ, ਕਿਉਂ ਹੋ ਜਾਂਦਾ ਹੈ, ਇਸ ਬਾਰੇ ਵਧੇਰੇ ਜਾਣਕਾਰੀ ਦੇਣ ਲਈ ਇਸ ਵੇਲੇ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ ਡਾਕਟਰ ਸਾਹਿਬ ਨੂਰ ਸਿੰਘ। ਡਾਕਟਰ ਸਾਹਿਬ ਨੂਰ, ਬਹੁਤ ਬਹੁਤ ਸਵਾਗਤ ਤੇ ਜੀ ਆਇਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, thank you ਜੀ।
ਜੀ ਡਾਕਟਰ ਸਾਹਿਬ ਨੂਰ, ਸਭ ਤੋਂ ਪਹਿਲਾਂ ਜਾਣਨਾ ਚਾਹਾਂਗੇ ਕਿ ਇਹ ਹੀਮੋਫੀਲੀਆ ਕੀ ਹੈ?
ਹੀਮੋਫੀਲੀਆ ਇੱਕ ਇਨਹੈਰਿਟਿਡ ਬਲੀਡਿੰਗ ਡਿਸਆਰਡਰ ਹੈ। ਸੋ ਇਹਦੇ ਵਿੱਚ ਕੀ ਹੈ ਕਿ ਪਰਸਨ ਦੇ ਵਿੱਚ ਕੀ ਹੈ ਕਿ ਜਿਹੜਾ ਪੇਸ਼ੈਂਟ ਹੈ, ਉਹਦੇ ਵਿੱਚ ਕੁਝ ਪ੍ਰੋਟੀਨਸ ਨਹੀਂ ਬਣ ਰਹੇ ਬੋਡੀ ਦੇ ਵਿੱਚ। ਪ੍ਰੋਟੀਨਸ ਦਾ ਨਾਮ ਅਸੀਂ ਕੀ ਕਹਿੰਦੇ ਹਾਂ? ਕਲੌਟਿੰਗ ਫੈਕਟਰਸ, ਜਿਹਦੇ ਕਰਕੇ ਕੀ ਹੈ ਕਿ ਬਲੱਡ ਪ੍ਰੋਪਰਲੀ ਕਲੌਟ ਨਹੀਂ ਹੋ ਪਾਉਂਦਾ। ਕਲੌਟ ਨਹੀਂ ਹੋਏਗਾ ਤੇ of course there will be excessive bleeding, so patient bleeding ਹੋਏਗੀ। ਹੁਣ ਹੀਮੋਫੀਲੀਆ ਦਾ ਪੇਸ਼ੈਂਟ ਜਿਹੜਾ ਹੈ, ਉਹ ਕਿੱਦਾਂ ਹਸਪੀਟਲ ਆਏਗਾ? ਉਹਦੇ ਹੋਏਗਾ ਸਿੰਪਟਮਸ ਕੀ ਹੋਣਗੇ? There will be blood in urine. So patient ਕਹੇਗਾ ਕਿ ਮੈਨੂੰ ਖੂਨ ਆਉਂਦਾ ਯੂਰਿਨ ਦੇ ਵਿੱਚ ਜਦੋਂ ਮੈਂ ਪਿਸ਼ਾਬ ਕਰਦਾ।
ਜੀ।
ਸਟੂਲਸ ਦੇ ਵਿੱਚ, ਲੈਟਰਿਨ ਦੇ ਵਿੱਚ ਬਲੱਡ ਆ ਸਕਦਾ ਹੈ। ਗਮਸ ਮਤਲਬ ਮਸੂੜੇ ਉਹਦੇ ਹੋ ਸਕਦਾ ਉੱਥੋਂ ਬਲੀਡਿੰਗ ਹੋ ਜਾਏ। ਤੇ ਜਿਹੜੀ ਮੋਸਟ ਕਾਮਨ ਪ੍ਰੈਜੈਂਟੇਸ਼ਨ ਹੈ ਬੱਚਿਆਂ ਦੇ ਵਿੱਚ, ਜਿਹੜੀ ਪ੍ਰੈਜੈਂਟੇਸ਼ਨ ਹੁੰਦੀ ਹੈ, ਉਹ ਕੀ ਹੈ ਕਿ ਪੇਨ ਇਨ ਜੁਆਇੰਟਸ। ਉਹ ਜੁਆਇੰਟਸ ਦੇ ਵਿੱਚ ਕੀ ਹੈ ਕਿ ਬਲੱਡ ਉਹ ਜੁਆਇੰਟਸ ਦੇ ਵਿੱਚ ਕੀ ਹੈ ਕਿ ਬਲੱਡ ਇਕੱਠਾ ਹੋ ਜਾਂਦਾ, ਉਹਨੂੰ ਆਪਾਂ ਹੀਮ ਆਰਥਰੋਸਿਸ ਕਹਿੰਦੇ ਹਾਂ ਮੈਡੀਕਲ ਲੈਂਗੁਏਜ। ਹੀਮ ਆਰਥਰੋਸਿਸ ਕੀ ਹੈ ਕਿ there is blood in the joints.
ਜੀ।
ਇੱਦਾਂ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ, ਹੀਮੋਫੀਲੀਆ ਬਲੀਡਿੰਗ ਡਿਸਆਰਡਰ ਹੈ ਇੱਕ।
ਜੀ, ਯਾਨੀ ਕਿ ਡਾਕਟਰ ਸਾਹਿਬ, ਜੇ ਆਪਾਂ ਦੇਖੀਏ ਕਿਸੇ ਵਿਅਕਤੀ ਦੇ ਲਗਾਤਾਰ ਮਸੂੜਿਆਂ ਚੋਂ ਬਲੱਡ ਆ ਰਿਹਾ, ਖੂਨ ਆ ਰਿਹਾ ਜਾਂ ਯੂਰਨ ਦੇ ਜ਼ਰੀਏ ਪਿਸ਼ਾਬ ਦੇ ਨਾਲ ਉਹਨੂੰ ਖੂਨ ਆ ਰਿਹਾ, ਤੇ ਫਿਰ ਸਾਨੂੰ ਚੌਕਸ ਹੋ ਜਾਣਾ ਚਾਹੀਦਾ, ਡਾਕਟਰ ਦੇ ਕੋਲ ਜਾਣਾ ਚਾਹੀਦਾ।
ਹਾਂਜੀ,
ਤੇ ਡਾਕਟਰ ਸਾਹਿਬ, ਕਈ ਵਾਰੀ ਕੀ ਹੁੰਦਾ, ਕਿਸੇ ਵਿਅਕਤੀ ਦੇ ਸੱਟ ਲੱਗ ਜਾਂਦੀ ਹੈ, ਉਦੋਂ ਵੀ ਖੂਨ ਬੰਦ ਨਹੀਂ ਹੁੰਦਾ, ਇਹ ਉਹ ਅਲੱਗ ਚੀਜ਼ ਹੈ ਕਿ ਉਹ ਵੀ ਸੇਮ ਹੀ ਹੈ?
ਐਬਸੋਲੂਟਲੀ। ਦੇਖੋ, ਉਹ ਵੀ ਕਹਿ ਸਕਦੇ ਹਾਂ ਆਪਾਂ, ਬਟ ਜਿਹੜਾ ਇਹ ਵਾਲਾ ਹੀਮੋਫੀਲੀਆ ਹੈ ਨਾ ਜੀ, ਇੰਟਰਨਲ ਬਲੀਡਿੰਗ ਡਿਸਆਰਡਰ ਹੈ ਇੱਕ ਤਰ੍ਹਾਂ ਦਾ। ਇਹਦੇ ਵਿੱਚ ਕੀ ਹੈ ਕਿ ਤੁਹਾਡੇ ਇੰਟਰਨਲ ਜੁਆਇੰਟਸ ਦੇ ਵਿੱਚ ਹੋਏਗਾ ਜਿਹੜਾ ਬਲੱਡ ਆਏਗਾ।
ਹੂੰ
ਜਿਹੜਾ ਉਹ ਵਾਲਾ ਹੈਗਾ, ਉਹ ਪਲੇਟਲੈਟ ਡਿਸਆਰਡਰ ਹੁੰਦਾ, ਉਹ ਡਿਫਰੈਂਟ ਡਿਸਆਰਡਰ ਹੈ।
ਜੀ ਜੀ
ਉਹ ਵੌਨ ਵਿਲੀਬ੍ਰੈਂਡ ਡਿਸੀਜ਼, ਉਹ ਡਿਫਰੈਂਟ ਡਿਸਆਰਡਰ ਹੈ, ਉਹ ਪਲੇਟਲੈਟ ਡਿਸਆਰਡਰ ਹੈ ਜੇ ਖੂਨ ਕਲੌਟ ਨਹੀਂ ਹੋ ਰਿਹਾ, ਬਾਹਰੀ ਕੋਈ ਚੋਟ ਲੱਗੀ ਹੈ।
ਜੀ ਜੀ
ਇਹਦੇ ਵਿੱਚ ਅੰਦਰੂਨੀ ਚੋਟ ਹੁੰਦੀ ਹੈ, ਪੇਸ਼ੈਂਟ ਦੇ ਅੰਦਰ ਬਲੱਡ ਇਕੱਠਾ ਹੁੰਦਾ ਰਹਿੰਦਾ ਇਹਦੇ ਵਿੱਚ।
ਜੀ
ਇਹਦੇ ਵਿੱਚ ਕਲੌਟਿੰਗ ਫੈਕਟਰਸ ਅਲੱਗ ਹੈ ਜੋ ਕੰਮ ਕਰ ਰਹੇ ਹੈ, ਉਹ ਵਾਲੇ 'ਚ ਅਲੱਗ ਕਲੌਟਿੰਗ ਫੈਕਟਰਸ ਅਲੱਗ ਕੰਮ ਕਰ ਰਹੇ ਹੈ।
ਜੀ ਡਾਕਟਰ ਸਾਹਿਬ, ਕੀ ਇਸ ਹੀਮੋਫੀਲੀਆ ਦਾ ਕੋਈ ਕਾਰਨ ਵੀ ਬਣ ਇਸ ਹੀਮੋਫੀਲੀਆ ਦਾ ਕੋਈ ਕਾਰਨ ਵੀ ਬਣ ਜਾਂਦਾ ਕਿ ਜਾਂ ਕੋਈ ਗੁੱਝੀ ਸੱਟ ਲੱਗੇ, ਅੰਦਰ ਸੱਟ ਲੱਗ ਜੇ, ਅੰਦਰੂਨੀ ਸੱਟ ਲੱਗੇ ਤਾਂ ਹੀ ਇਦਾਂ ਹੁੰਦਾ ਹੈ?
ਹਾਂਜੀ, ਦੇਖੋ, ਨਹੀਂ, ਹੀਮੋਫੀਲੀਆ ਕੀ ਹੈਗਾ ਕਿ ਇਨਹੈਰਿਟਿਡ ਹੈ, ਸੋ ਇਹ ਪੇਰੈਂਟਸ ਤੋਂ ਬੱਚੇ ਨੂੰ ਹੋਣਾ ਹੈ, ਇਨਹੈਰਿਟਿਡ ਡਿਸਆਰਡਰ ਹੈ, ਬੜਾ ਸਿੰਪਲ ਜਿਹਾ। ਇਹਦੇ ਵਿੱਚ ਕੀ ਇੱਕ ਸਪੌਂਟੇਨੀਅਸ ਬਲੀਡ ਹੁੰਦੀ ਹੈ। ਸਪੌਂਟੇਨੀਅਸ ਮਤਲਬ ਕਿ ਕਦੀ ਵੀ ਬਲੀਡ ਹੋ ਜਾਏਗੀ, ਬੱਚਾ ਬੈਠਾ ਹੋਇਆ ਛੋਟਾ, ਉਹਨੂੰ ਕਦੀ ਵੀ ਬਲੀਡ ਹੋ ਗਈ। ਹੁਣ ਮੈਂ ਤੁਹਾਨੂੰ ਦੱਸਦਾ ਕਿ ਹੀਮੋਫੀਲੀਆ ਜਿਹੜਾ ਤਿੰਨ ਟਾਈਪਸ ਦਾ ਹੈਗਾ, type A, B and C। ਜਿਹੜਾ ਅਸੀਂ ਮੋਸਟ ਕਾਮਨ ਹਸਪੀਟਲਸ ਬੱਚਿਆਂ 'ਚ ਦੇਖਦੇ ਹਾਂ, that is type A। ਉਹ ਬਹੁਤ ਸਵੀਅਰ ਟਾਈਪ ਆਫ ਹੁੰਦਾ। ਉਹਦੇ 'ਚ ਹੁਣ ਤੁਹਾਨੂੰ ਮੈਂ ਦੱਸਿਆ ਸੀ ਕਲੌਟਿੰਗ ਫੈਕਟਰਸ ਦੀ ਕਮੀ ਹੈ, ਉਹਦੇ 'ਚ ਸਾਡਾ ਕਲੌਟਿੰਗ ਫੈਕਟਰ ਸੈਵਨ ਦੀ ਡੈਫੀਸ਼ੀਐਂਸੀ ਹੈ। ਇੱਦਾਂ ਹੀਮੋਫੀਲੀਆ ਟਾਈਪ ਬੀ ਹੈ, ਬੀ ਦੇ ਵਿੱਚ ਫੈਕਟਰ ਨਾਈਨ ਦੀ ਡੈਫੀਸ਼ੀਐਂਸੀ ਹੈ, ਜਿਹਨੂੰ ਆਪਾਂ ਕ੍ਰਿਸਮਸ ਡਿਸੀਜ਼ ਕਹਿੰਦੇ ਹਾਂ। ਐਂਡ ਜਿਹੜਾ ਸਭ ਤੋਂ mild form of hemophilia, that is hemophilia C, ਉਹਦੇ ਵਿੱਚ ਫੈਕਟਰ ਇਲੈਵਨ ਦੀ ਡੈਫੀਸ਼ੀਐਂਸੀ ਹੈ। ਹੁਣ ਇਨਹੈਰਿਟਿਡ ਡਿਸਆਰਡਰ ਹੈ, ਮਤਲਬ ਪੇਰੈਂਟਸ ਤੋਂ ਬੱਚੇ ਨੂੰ ਹੋਣਾ। ਇਨਹੈਰੀਟੈਂਸ ਪੈਟਰਨ ਕੀ ਹੈ ਇਹਦਾ? ਇਹਨੂੰ ਆਪਾਂ ਮੈਡੀਕਲ ਲੈਂਗੁਏਜ ਆਟੋਸੋਮਲ ਰਿਸੈਸਿਵ ਕਹਿੰਦੇ ਹਾਂ। ਹੁਣ ਮੈਂ ਬੜੀ ਈਜ਼ੀਲੀ ਐਕਸਪਲੇਨ ਕਰਦਾ।
ਜੀ
ਫੋਰ ਐਗਜ਼ਾਮਪਲ, ਇੱਕ ਬੱਚੇ ਨੂੰ ਹੀਮੋਫੀਲੀਆ ਹੋ ਗਿਆ, ਤੁਸੀਂ ਕਿੱਦਾਂ ਦੇਖੋਗੇ ਉਹਦੇ ਪੇਰੈਂਟਸ ਕੀ ਹੈਗਾ? ਅਗਰ ਉਹਦਾ ਫਾਦਰ ਹੈ, ਬਿਲਕੁਲ ਨਾਰਮਲ, ਉਹਦੇ 'ਚ ਨਹੀਂ ਹੈ। ਉਹਦੀ ਮਦਰ ਜਿਹੜੀ ਕੈਰੀਅਰ ਹੈ, ਕੈਰੀਅਰ ਦਾ ਮਤਲਬ ਹੈ ਉਹਦੇ 'ਚ ਇੱਕ ਜੀਨ ਹੈਗਾ ਹੀਮੋਫੀਲੀਆ ਦਾ, ਬਟ ਉਹਨੂੰ ਹੀਮੋਫੀਲੀਆ ਹੈ ਨਹੀਂ ਹੈ, ਮਤਲਬ ਉਹਨੂੰ ਸਿੰਪਟਮਸ ਨਹੀਂ ਹੈ ਸਾਰੇ ਬਲੀਡਿੰਗ ਵਾਲੇ, ਬਟ ਉਹਦੇ 'ਚ ਇੱਕ ਜੀਨ ਹੈ।
ਜਦੋਂ ਉਹਨਾਂ ਦੇ ਬੱਚੇ ਹੋਣ ਵਿੱਚ ਕੀ ਹੈ ਕਿ ਚਾਂਸ ਹੋਏਗਾ ਕਿ ਇੱਕ ਬੱਚੇ ਨੂੰ ਹੀਮੋਫੀਲੀਆ ਹੋ ਜਾਏ, ਉਹ ਮੇਲ ਹੋਏਗਾ, ਕਿਉਂਕਿ ਜਿਹੜੀ ਫੀਮੇਲ ਹੈ ਉਹ ਐਕਸ ਐਕਸ ਕ੍ਰੋਮੋਸੋਮ ਹੈ, ਮੇਲ ਜਿਹੜਾ ਐਕਸ ਵਾਈ ਕ੍ਰੋਮੋਸੋਮ ਹੈ।
ਜੀ।
ਅਗਰ ਐਕਸ ਵਾਈ ਜੁੜ ਗਏ, ਉਹ ਵਾਲੇ ਇੱਕ ਫੀਮੇਲ ਦਾ ਕੈਰੀਅਰ ਵਾਲਾ ਕ੍ਰੋਮੋਸੋਮ ਤੇ ਮੇਲ ਦਾ ਨਾਰਮਲ ਕ੍ਰੋਮੋਸੋਮ, ਅਗਰ ਉਹਨਾਂ ਦਾ ਮੇਲ ਚਾਈਲਡ ਹੋਇਆ, ਉਹਨੂੰ ਹੀਮੋਫੀਲੀਆ ਹੋ ਜਾਏਗਾ, ਹੰਡਰਡ ਪਰਸੈਂਟ ਹੈ।
ਜੀ।
ਬਟ ਸਪੋਜ਼ ਉਹਨਾਂ ਦੇ ਚਾਰ ਬੱਚੇ ਹੁੰਦੇ ਆ, ਉਹ 'ਚੋਂ ਦੋ ਮੇਲ ਹੈ, ਦੋ ਫੀਮੇਲ ਹੈ। ਦੋ ਮੇਲਸ ਚੋਂ ਫਿਫਟੀ ਪਰਸੈਂਟ ਚਾਂਸ ਇੱਕ ਮੇਲ ਨੂੰ ਹੋ ਜਾਏਗਾ, ਫੀਮੇਲ ਚੋਂ ਨਹੀਂ ਹੋਏਗਾ ਕਿਸੇ ਨੂੰ ਵੀ, ਫੀਮੇਲ ਹਮੇਸ਼ਾ ਕੈਰੀਅਰ ਰਹੇਗੀ।
ਜੀ।
ਸੋ ਇਹ ਇਹਦਾ ਇਨਹੈਰੀਟੈਂਸ ਪੈਟਰਨ ਹੈ ਹੀਮੋਫੀਲੀਆ ਦਾ।
ਜੀ। ਅੱਛਾ ਡਾਕਟਰ ਸਾਹਿਬ, ਕਈ ਵਾਰੀ ਕੀ ਹੁੰਦਾ, ਕਿਸੇ ਵਿਅਕਤੀ ਦੇ ਨੱਕ ਵਿੱਚੋਂ ਬਾਰ-ਬਾਰ ਖੂਨ ਆਉਂਦਾ ਹੈ ਤੇ ਅਸੀਂ ਗਰਮੀਆਂ ਦੇ ਮੌਸਮ 'ਚ ਖਾਸ ਤੌਰ ਤੇ ਇਹ ਕਹਿ ਕੇ ਕਿ ਇਹਦੇ ਨਕਸੀਰ ਫੁੱਟ ਗਈ ਹੈ, ਉਸ ਤਰੀਕੇ ਦਾ ਇਲਾਜ ਕਰਵਾਉਂਦੇ ਹਾਂ, ਡਾਕਟਰ ਦੇ ਕੋਲ ਲੈ ਕੇ ਨਹੀਂ ਜਾਂਦੇ ਤੇ ਉਹ ਥੋੜ੍ਹੀ ਦੇਰ ਬਾਅਦ ਖੂਨ ਬੰਦ ਵੀ ਹੋ ਜਾਂਦਾ ਹੈ।
ਹਾਂਜੀ ਹਾਂਜੀ ਹਾਂਜੀ
ਕੀ ਨੱਕ ਵਿੱਚੋਂ ਖੂਨ ਵਗਣਾ ਵੀ ਨੱਕ ਵਿੱਚੋਂ ਖੂਨ ਵਗਣਾ ਵੀ ਹੀਮੋਫੀਲੀਆ ਹੋ ਸਕਦਾ ਹੈ?
ਜੀ, ਬਿਲਕੁਲ ਹੋ ਸਕਦਾ ਹੀਮੋਫੀਲੀਆ। ਅਗਰ ਪੇਸ਼ੈਂਟ ਦੇ ਬੱਚੇ ਦੇ ਲਗਾਤਾਰ ਨੱਕ ਚੋਂ ਖੂਨ ਵਗ ਰਿਹਾ, ਸਾਨੂੰ ਕੋਈ ਕਾਜ਼ ਨਹੀਂ ਮਿਲ ਰਿਹਾ।
ਹੂੰ
ਐਗਜ਼ਾਮਪਲ, ਨੱਕ ਚੋਂ ਖੂਨ ਵਗਣ ਦਾ ਮੋਸਟ ਕਾਮਨ ਕਾਜ਼ ਹੈ ਕਿ ਬੀ ਪੀ ਵੱਧ ਜਾਣਾ, ਜਾਂ ਹੋ ਸਕਦਾ ਕਿ ਉਹਦੇ ਕੋਈ ਚੋਟ ਲੱਗੀ ਹੋਵੇ, ਟਰੋਮਾ ਹੋਇਆ ਹੋਵੇ, ਬਟ ਨਹੀਂ ਹੈ ਕਾਜ਼, ਫਿਰ ਸਾਨੂੰ ਜ਼ਰੂਰ ਇਨਵੈਸਟੀਗੇਟ ਕਰਨਾ ਚਾਹੀਦਾ ਹੀਮੋਫੀਲੀਆ ਦੇ ਲਈ।
ਜੀ।
Plus clinical history, examination, patient ਦੀ ਹਿਸਟਰੀ ਬੜੀ ਇੰਪੋਰਟੈਂਟ ਹੈ ਇਸ ਦੇ ਵਿੱਚ।
ਹੂੰ ਹੂੰ
ਪੇਸ਼ੈਂਟ ਕਹਿ ਰਿਹਾ ਕਿ ਮੇਰੇ ਪੇਰੈਂਟਸ ਦੇ ਵੀ ਪੁਰਾਣਾ ਕਦੀ ਹੋਇਆ ਸੀ ਜਾਂ ਮੇਰੇ ਦਾਦਾ ਪੜਦਾਦਾ ਜੀ ਤੇ ਇੱਦਾਂ ਹੋ ਜਾਂਦਾ ਸੀਗਾ, ਫਿਰ ਉਦੋਂ ਸਾਨੂੰ ਇੱਕੋ ਦਮ ਸ਼ੱਕ ਦੇ ਆਧਾਰ 'ਤੇ ਸ਼ੁਰੂ ਕਰ ਦੇਣੀ ਚਾਹੀਦੀ ਇਨਵੈਸਟੀਗੇਸ਼ਨ, ਵੇਟ ਨਹੀਂ ਕਰਨੀ ਚਾਹੀਦੀ, ਕਿਉਂਕਿ ਹੀਮੋਫੀਲੀਆ ਮੈਂ ਤੁਹਾਨੂੰ ਦੱਸਿਆ ਕਿ ਤਿੰਨ ਟਾਈਪਸ ਦਾ ਹੈ। ਅਗਰ ਤਾਂ ਯੰਗ ਏਜ ਹੈ, ਛੋਟਾ ਬੱਚਾ ਆ ਰਿਹਾ, ਇੱਦਾਂ ਹੀ ਨੱਕ 'ਚੋਂ ਖੂਨ ਆ ਰਿਹਾ, ਇਮੀਡੀਏਟਲੀ ਕਰਨਾ ਸਾਨੂੰ, ਵੇਟ ਨਹੀਂ ਕਰਨਾ, ਕਿਉਂਕਿ ਹੀਮੋਫੀਲੀਆ ਏ ਹੋ ਸਕਦਾ ਐਂਡ ਵੈਰੀ ਸੀਵੀਅਰ ਹੀਮੋਫੀਲੀਆ, ਉਹਦੇ 'ਚ ਇੰਨਾ ਕੀ ਬਲੀਡ ਹੋ ਸਕਦਾ ਕਿ ਪੇਸ਼ੈਂਟ ਨੂੰ ਅਸੀਂ ਬਚਾ ਵੀ ਨਹੀਂ ਸਕਦੇ। ਅਗਰ ਦੂਸਰੇ ਟਾਈਪਸ ਹੈ ਬੀ ਐਂਡ ਸੀ, ਜਿਹਦੇ 'ਚ ਮਾਈਲਡ ਹੈ ਤੇ ਮੋਡਰੇਟ ਹੈਗੀ ਹੈ bleeding, we can wait. But ਅਗਰ ਉਹਦੇ ਪੇਰੈਂਟਸ ਦੇ ਵਿੱਚ ਜਾਂ ਗ੍ਰੈਂਡ ਪੇਰੈਂਟਸ ਦੇ ਵਿੱਚ ਕਦੀ ਵੀ ਕੋਈ ਹਿਸਟਰੀ ਸੀ ਸਪੌਂਟੇਨੀਅਸ ਬਲੀਡਿੰਗ, ਮਤਲਬ ਕਦੀ ਵੀ ਬੈਠੇ ਬੈਠੇ ਬਲੀਡ ਹੋ ਗਿਆ, ਤਾਂ ਹਮੇਸ਼ਾ ਸਾਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਹੈ, ਹਮੇਸ਼ਾ ਸਾਨੂੰ ਇਨਵੈਸਟੀਗੇਟ ਕਰਨਾ ਚਾਹੀਦਾ ਹੈ ਪੇਸ਼ੈਂਟ ਦੇ ਲਈ ਹੀਮੋਫੀਲੀਆ ਲਈ।
ਅੱਛਾ ਡਾਕਟਰ ਸਾਹਿਬ, ਇਹਦੇ ਨਾਲ ਇੱਕ ਗੱਲ ਹੋਰ ਜੁੜ ਜਾਂਦੀ ਹੈ। ਤੁਸੀਂ ਕਿਹਾ ਕਿ ਦੰਦਾਂ ਚੋਂ ਖੂਨ ਜਾਂ ਕਿਸੇ ਹੋਰ ਜ਼ਰੀਏ ਖੂਨ ਵਗਣਾ ਸ਼ੁਰੂ ਹੋ ਜਾਂਦਾ ਹੈ। ਕੀ ਇਸ ਤਰ੍ਹਾਂ ਵੀ ਹੋ ਸਕਦਾ ਕਿ ਇੰਟਰਨਲ ਬਲੀਡਿੰਗ ਹੋ ਕੇ ਅੰਦਰ ਹੀ ਖੂਨ ਇਕੱਠਾ ਹੋਣਾ ਸ਼ੁਰੂ ਹੋ ਜਾਵੇ ਤੇ ਸਾਨੂੰ ਪਤਾ ਵੀ ਨਾ ਲੱਗੇ?
ਹਾਂਜੀ ਜੀ, ਬਿਲਕੁਲ ਇੱਦਾਂ ਵੀ ਹੋ ਸਕਦਾ, ਬਟ ਜਿੱਦਾਂ ਕਿ ਮੈਂ ਪਹਿਲਾਂ ਕਿਹਾ ਸੀ ਕਿ ਮੋਸਟ ਕਾਮਨ ਲੋਕੇਸ਼ਨ ਜਿਹੜੀ ਹੈ ਉਹ ਜੁਆਇੰਟ ਹੋਏਗੀ ਪੇਸ਼ੈਂਟ ਦੀ, ਨੀ ਜੁਆਇੰਟ ਖਾਸ ਕਰਕੇ।
ਜੀ।
ਉਹ ਇੱਦਾਂ ਕਹੇਗਾ ਕਿ ਬੱਚਾ ਜਦੋਂ ਫੁੱਟਬਾਲ ਖੇਡ ਰਿਹਾ ਸੀਗਾ, ਉਹਦਾ ਜੁਆਇੰਟ ਜਿਹੜਾ ਨੀ ਵਾਲਾ ਉਹ ਸਵੋਲਨ ਹੋ ਗਿਆ, ਉੱਥੇ ਸੋਜ ਪੈਣੀ ਸ਼ੁਰੂ ਹੋ ਗਈ। ਪੇਰੈਂਟਸ ਇੱਦਾਂ ਲੈ ਕੇ ਆਉਣਗੇ ਬੱਚੇ ਨੂੰ।
ਜੀ।
ਉਦੋਂ ਤੁਹਾਡਾ ਇੱਕਦਮ ਦਿਮਾਗ ਚੱਲਣਾ ਸ਼ੁਰੂ ਹੋਏਗਾ ਕਿ ਪੇਸ਼ੈਂਟ ਦੇ ਬਸ ਫੁੱਟਬਾਲ ਹੀ ਖੇਡ ਰਿਹਾ ਸੀ, ਨਾ ਕੁਛ ਵੱਜਾ ਨਾ ਕੁਛ, ਸਿਰਫ ਭੱਜ ਰਿਹਾ ਸੀਗਾ, ਐਂਡ ਉਹਦੇ ਇੱਕਦਮ ਜੁਆਇੰਟ ਕਿੱਦਾਂ ਸਵੋਲਨ ਹੋ ਗਿਆ।
ਜੀ।
ਫਿਰ ਉਹਦੇ ਆਪਾਂ ਸਾਰੇ ਟੈਸਟ ਕਰਾ ਕੇ ਦੇਖਾਂਗੇ ਕਿ ਕੀ ਹੈਗਾ, ਉਹਦੀ ਪ੍ਰੋਫਾਈਲ ਦੇਖਾਂਗੇ ਨਾਰਮਲ ਜਿਹੜੀ ਆਪਾਂ ਸਾਰੇ ਕਰਾਉਂਦੇ ਹਾਂ, ਸੀ ਬੀ ਸੀ ਐਂਡ ਸਾਰਾ ਕੁਛ ਕਰਾ ਕੇ ਦੇਖਾਂਗੇ।
ਜੀ।
ਉਹਦੇ 'ਚ ਅੱਗੇ ਅਸੀਂ ਸ਼ੱਕ ਦੇ ਆਧਾਰ 'ਤੇ ਉਹਦੇ ਹਿਸਟਰੀ ਲਵਾਂਗੇ ਉਹਦੇ ਪੇਰੈਂਟਸ ਤੋਂ ਕਿ ਹਾਂਜੀ ਤੁਹਾਡੇ ਤਾਂ ਨਹੀਂ ਕਦੀ ਇੱਦਾਂ ਹੋਇਆ ਸੀ ਜਾਂ ਤੁਹਾਡੇ ਕਿਸੇ ਪੇਰੈਂਟਸ ਦਾ ਨਹੀਂ ਹੋਇਆ ਇੱਦਾਂ। ਫਿਰ ਉਹਦੇ ਸ਼ੱਕ ਦੇ ਆਧਾਰ 'ਤੇ ਅਸੀਂ ਅੱਗੇ ਅੱਗੇ ਚੱਲਾਂਗੇ, ਫਿਰ ਆਪਾਂ ਡਾਇਗਨੋਸ ਬਣਾ ਪਾਵਾਂਗੇ ਹੀਮੋਫੀਲੀਆ ਦਾ, ਆਪਾਂ ਡਾਇਗਨੋਸ ਬਣਾ ਪਾਵਾਂਗੇ ਹੀਮੋਫੀਲੀਆ ਦਾ।
ਜੀ। ਜੀ। ਅੱਛਾ ਡਾਕਟਰ ਸਾਹਿਬ ਨੂਰ, ਇੱਕ ਇਹ ਵੀ ਗੱਲ ਆਉਂਦੀ ਹੈ ਕਿ ਕੀ ਇਹ ਲਗਾਤਾਰ ਦੋ ਤਿੰਨ ਦਿਨ ਹੁੰਦਾ ਰਵੇ ਤਾਂ ਆ ਕਿ ਜਾਂ ਮਹੀਨੇ 'ਚ ਇੱਕ ਵਾਰੀ ਹੋ ਗਿਆ, ਫਿਰ ਪੰਦਰਾਂ ਕੁ ਦਿਨਾਂ ਬਾਅਦ ਫਿਰ ਹੋ ਗਿਆ, ਰਿਪੀਟ ਇਸ ਤਰ੍ਹਾਂ ਹੁੰਦਾ ਤਾਂ ਸਾਨੂੰ ਤਾਂ ਡਾਕਟਰ ਦੇ ਕੋਲ ਜਾਣਾ ਚਾਹੀਦਾ?
ਨਹੀਂ, ਦੇਖੋ, ਅਗਰ ਤਾਂ ਮਹੀਨੇ 'ਚ ਇੱਕ ਦੋ ਵਾਰੀ ਵੀ ਹੋ ਰਿਹਾ, then immediately doctor ਕੋਲ ਤਾਂ ਵਿਜ਼ਿਟ ਕਰਨਾ ਹੀ ਚਾਹੀਦਾ।
ਹੂੰ ਹੂੰ
ਬਟ ਅਗਰ ਰਿਪੀਟਿਡ ਹੋ ਰਹੇ ਐਪੀਸੋਡਸ, ਮਹੀਨੇ 'ਚ ਹਰ ਹਰ ਮਹੀਨੇ ਇੱਕ ਵਾਰੀ ਹੋ ਰਿਹਾ, ਹਰ ਮਹੀਨੇ ਤਿੰਨ ਵਾਰੀ ਹੋ ਰਿਹਾ, ਚਾਰ ਵਾਰੀ ਹੋ ਰਿਹਾ, ਫਿਰ ਐਜ਼ ਅ ਡਾਕਟਰ ਉਸ ਡਾਕਟਰ ਨੂੰ ਸ਼ੱਕ ਦੇ ਆਧਾਰ 'ਤੇ ਹੀਮੋਫੀਲੀਆ ਆਪਣੇ ਡਾਇਗਨੋਸਿਸ ਵਿੱਚ ਲੈ ਕੇ ਆਉਣਾ ਪਏਗਾ।
ਜੀ ਜੀ
Age group, history, clinical examination ਤੇ ਸਿੰਪਟਮਸ, ਉਹਦੇ ਨਾਲ ਉਹ ਸ਼ੱਕ ਦੇ ਆਧਾਰ 'ਤੇ ਹੀਮੋਫੀਲੀਆ ਲੈ ਕੇ ਆਏਗਾ ਆਪਣੇ ਡਾਇਗਨੋਸਿਸ ਦੇ ਵਿੱਚ।
ਜੀ ਜੀ
ਕਿਉਂਕਿ ਅਗਰ ਬਾਰ-ਬਾਰ ਪੇਸ਼ੈਂਟ ਨੂੰ ਹੋ ਰਿਹਾ, could ਵੀ ਹੋ ਸਕਦਾ there are many chances ਕਿ ਉਹਨੂੰ ਹੀਮੋਫੀਲੀਆ ਹੋਵੇ, ਅਨਡਿਟੈਕਟਡ ਹੋਵੇ।
ਜੀ
ਜਿੱਦਾਂ ਕਿ ਤੁਹਾਨੂੰ ਦੱਸਿਆ ਕਿ ਪੇਰੈਂਟਸ ਹੋ ਸਕਦਾ ਨਾਰਮਲ ਹੋਣ, ਜਿੱਦਾਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਫੀਮੇਲ ਜਿਹੜੀ ਹੈ ਉਹ ਕੈਰੀਅਰ ਹੈ, ਮੇਲ ਬਿਲਕੁਲ ਨਾਰਮਲ ਹੈ, ਬਟ ਉਹਨਾਂ ਦਾ ਜਿਹੜਾ ਬੇਟਾ ਹੋਇਆ ਉਹਦੇ 'ਚ ਹੀਮੋਫੀਲੀਆ ਹੈ ਤੇ ਉਹਨੂੰ ਸਿੰਪਟਮਸ ਆਉਣੇ ਸ਼ੁਰੂ ਹੋ ਗਏ ਯੰਗ ਏਜ 'ਤੇ, ਪੰਜ ਛੇ ਸਾਲ ਦਾ ਸੀਗਾ, ਉਹਦੇ ਬਲੀਡਿੰਗ ਹੋਣੀ ਸ਼ੁਰੂ ਹੋ ਗਈ।
ਜੀ ਹੂੰ ਹੂੰ
Then ਉਸ ਸਮੇਂ ਸਾਨੂੰ ਪੂਰਾ ਸ਼ੱਕ ਹੋਣੀ ਸ਼ੁਰੂ ਹੋ ਗਈ, then ਉਸ ਸਮੇਂ ਸਾਨੂੰ ਪੂਰਾ ਸ਼ੱਕ ਹੋਣਾ ਚਾਹੀਦਾ ਕਿ ਇਹਨੂੰ ਹੀਮੋਫੀਲੀਆ ਹੋ ਸਕਦਾ ਤੇ ਟੈਸਟ ਕਰਵਾਉਣੇ ਚਾਹੀਦੇ ਆ ਸਾਰੇ।
ਹੂੰ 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 ਜੀ। ਡਾਕਟਰ ਸਾਹਿਬ, ਟੈਸਟ ਕਰਵਾ ਲਏ, ਹੀਮੋਫੀਲੀਆ ਨਿਕਲ ਆਇਆ, ਤੇ ਰੱਬ ਨਾ ਕਰੇ ਜੇ ਬਿਮਾਰੀ ਨਿਕਲ ਹੀ ਆਈ ਹੈ ਤੇ ਫਿਰ ਸਾਨੂੰ ਹੁਣ ਅੱਗੇ ਕੀ ਕਰਨਾ ਚਾਹੀਦਾ?
ਹਾਂਜੀ, ਹੁਣ ਅੱਗੇ ਦੇਖੋ, ਜਿੱਦਾਂ ਮੈਂ ਦੱਸਿਆ ਸੀ ਕਿ ਹੀਮੋਫੀਲੀਆ ਦਾ ਕਾਜ਼ ਕੀ ਹੈ, ਸਾਨੂੰ ਕਾਜ਼ ਟਰੀਟ ਕਰਨਾ ਹੈ।
ਹੂੰ
ਕਾਜ਼ ਸਿੰਪਲ ਹੈ ਕਿ ਕਲੋਟਿੰਗ ਫੈਕਟਰਸ ਬਣ ਹੀ ਨਹੀਂ ਰਹੇ। ਇਹ ਇੱਕ ਇਨਹੈਰੀਟਿਡ ਬਿਮਾਰੀ ਹੈ ਜੋ ਕਿ ਸਾਨੂੰ ਟ੍ਰਾਂਸਫਰ ਹੋ ਰਹੀ ਹੈ ਪੇਰੈਂਟਸ ਤੋਂ, ਕਿਸੇ ਪੇਰੈਂਟ ਨੂੰ ਹੈ, ਉਹ ਬੱਚੇ ਨੂੰ ਹੋ ਗਈ ਹੈ।
ਜੀ ਹੂੰ
ਉਹਦੇ 'ਚ ਕਲੋਟਿੰਗ ਫੈਕਟਰਸ ਬਣ ਹੀ ਨਹੀਂ ਰਹੇ। ਫੈਕਟਰ ਮੈਂ ਤੁਹਾਨੂੰ ਦੱਸਿਆ ਸੀ ਸਾਰੇ, Christmas factor nine, eleven factor, factor seven, ਉਹ ਸਾਰੇ ਫੈਕਟਰਸ ਬਣ ਨਹੀਂ ਰਹੇ।
ਜੀ
ਸੋ ਇਹਦਾ ਫੈਕਟਰ ਅੱਠ ਇਹ ਬਣ ਨਹੀਂ ਰਹੇ। ਸੋ ਇਹਦਾ ਸਿੰਪਲ ਇਹੀ ਹੈ ਕਿ ਆਪਾਂ ਪਲਾਜ਼ਮਾ ਡਿਰਾਈਵਡ ਫੈਕਟਰ ਕੰਸਨਟਰੇਟਸ ਦੇ ਦੇਣੇ ਆ ਉਸ ਪੇਸ਼ੈਂਟ ਨੂੰ। ਡਾਇਗਨੋਸ ਬਣਾ ਲਿਆ ਸੀ ਹੀਮੋਫੀਲੀਆ ਏ, ਸਾਨੂੰ ਪਤਾ ਲੱਗ ਗਿਆ ਕਿ ਫੈਕਟਰ ਅੱਠ ਦੀ ਡੈਫੀਸ਼ੀਐਂਸੀ ਹੈ ਉਸ ਪੇਸ਼ੈਂਟ, ਬਸ ਆਪਾਂ ਉਹ ਫੈਕਟਰ ਉਹਨੂੰ ਦੇ ਦੇਣਾ।
ਜੀ
ਉੱਪਰ ਨਾਲ ਉਹਦੇ ਸਿੰਪਟੋਮੈਟਿਕ ਟਰੀਟਮੈਂਟ ਤਾਂ ਕਰਨਾ ਹੀ ਹੈ। ਫੋਰ ਐਗਜ਼ਾਮਪਲ, ਅਗਰ ਪੇਸ਼ੈਂਟ ਦਾ ਇੰਨਾ ਬਲੀਡ ਹੋ ਗਿਆ ਕਿ ਐਚ ਬੀ ਘੱਟ ਗਿਆ, we can give blood transfusion, but factor ਜਿਹੜੇ ਹੈਗੇ ਆ ਉਹ ਦੇਣੇ ਬੜੇ ਇੰਪੋਰਟੈਂਟ ਨੇ।
ਜੀ
ਉਹਨੂੰ ਆਪਾਂ ਕਹਿੰਦੇ ਹਾਂ ਪਲਾਜ਼ਮਾ ਡਿਰਾਈਵਡ ਫੈਕਟਰ ਕੰਸਨਟਰੇਟ, ਕਹਿੰਦੇ ਹਾਂ ਪਲਾਜ਼ਮਾ ਡਿਰਾਈਵਡ ਫੈਕਟਰ ਕੰਸਨਟਰੇਟ ਜਾਂ ਰੀਕੰਬੀਨੈਂਟ ਫੈਕਟਰ ਕੰਸਨਟਰੇਟ।
ਜੀ
ਉਹ ਅੱਜ ਕੱਲ੍ਹ ਫੈਕਟਰ ਕੰਸਨਟਰੇਟਸ ਆਉਂਦੇ ਆ, ਫੈਕਟਰ ਅੱਠ, ਨੌ, ਉਹ ਪੈਕੇਜ ਫਾਰਮ 'ਚ ਹੀ ਆਉਂਦੇ ਆ, ਜਿੱਦਾਂ ਬਲੱਡ ਆਉਂਦਾ ਇੱਦਾਂ ਹੀ ਫੈਕਟਰਸ ਆਉਂਦੇ ਆ, ਬਸ ਆਪਾਂ ਪੇਸ਼ੈਂਟ ਨੂੰ ਟਰਾਂਸਫਿਊਜ਼ ਕਰਨੇ ਆ ਵਾਲੇ।
ਜੀ ਜੀ। ਡਾਕਟਰ ਸਾਹਿਬ, ਇਹ ਬਿਮਾਰੀ ਕਿੰਨੀ ਕੁ ਕਾਮਨ ਹੈ?
ਕਾਮਨ ਤਾਂ ਇੱਦਾਂ ਜੀ, ਤੁਹਾਡਾ ਕਲੀਨਿਕਲੀ ਸਸਪੀਸ਼ਨ ਹੈ, ਜਿੰਨਾ ਜ਼ਿਆਦਾ ਪੇਸ਼ੈਂਟ ਦਾ ਡਾਕਟਰ ਦਾ ਕਲੀਨਿਕਲ ਸਸਪੀਸ਼ਨ ਹੈ, ਉਨੀ ਜ਼ਿਆਦਾ ਡਾਇਗਨੋਸ ਹੋ ਰਹੀ ਹੈ ਬਿਮਾਰੀ। ਬਸ ਇੰਨੀ ਜ਼ਿਆਦਾ ਕਾਮਨ ਨਹੀਂ ਹੈ ਕਿਉਂਕਿ ਇਨਹੈਰੀਟੈਂਸ ਜਿਹੜੀ ਹੈ ਨਾ ਆਟੋਸੋਮਲ ਰਿਸੈਸਿਵ ਪੈਟਰਨ ਹੈ। ਰਿਸੈਸਿਵ ਦਾ ਮਤਲਬ ਹੁੰਦਾ ਕਿ ਤੁਹਾਨੂੰ ਮੈਂ ਦੱਸਿਆ ਕਿ ਅਗਰ ਚਾਰ ਬੱਚੇ ਹੈ ਕਿਸੇ ਕਪਲ ਦੇ, ਉਹ 'ਚੋਂ ਇੱਕ ਬੱਚੇ ਨੂੰ ਹੋ ਰਿਹਾ, ਸਿਰਫ ਪੱਚੀ ਪਰਸੈਂਟ ਚਾਂਸ ਹੈ, ਸੋ ਇੰਨੀ ਜ਼ਿਆਦਾ ਕਾਮਨ ਨਹੀਂ ਹੈ।
ਜੀ ਜੀ ਜੀ
ਬਟ ਅਗਰ ਆਪਾਂ ਹੌਸਪੀਟਲਸ, ਪੀਡੀਆਟ੍ਰਿਕ ਵਾਰਡਸ ਜਾਂ ਈਵਨ ਮੈਡੀਸਨ ਅਡਲਟ ਵਾਰਡਸ ਵੀ ਦੇਖਦੇ ਹਾਂ, ਅਗਰ ਕਲੀਨਿਕਲ ਸਸਪੀਸ਼ਨ ਰੱਖ ਰਹੇ ਹਾਂ ਆਪਾਂ, ਪੇਸ਼ੈਂਟ ਆ ਰਿਹਾ ਸਾਡੇ ਕੋਲ ਹੀਮਾਰਥਰੋਸਿਸ ਦੇ ਨਾਲ, ਸੋ ਵੀ can diagnosis ਹੋ ਜਾਂਦੀ ਹੈ diagnose, but not so common.
ਜੀ। ਕੀ ਕੁਝ ਇਹੋ ਜਿਹਾ ਕਾਰਨ ਹੈ ਕਿ ਅਸੀਂ ਇਸ ਦੇ ਲੱਛਣ ਪਛਾਣ ਕੇ ਜਾਂ ਕੁਝ ਸਾਵਧਾਨੀਆਂ ਵਰਤ ਕੇ ਇਸ ਬਿਮਾਰੀ ਨੂੰ ਹੋਣ ਤੋਂ ਰੋਕ ਸਕਦੇ ਹਾਂ?
ਦੇਖੋ, ਜਿਹੜੀ ਤਾਂ ਹੀਮੋਫੀਲੀਆ ਕੰਡੀਸ਼ਨ ਹੈ ਨਾ, ਦੇਖੋ ਜਿਹੜੀ ਤਾਂ ਹੀਮੋਫੀਲੀਆ ਕੰਡੀਸ਼ਨ ਹੈ ਨਾ, ਉਹ ਤੁਹਾਨੂੰ ਦੱਸਿਆ ਮਦਰ ਤੋਂ ਚਾਈਲਡ ਹੋਣੀ ਹੈ।
ਹੂੰ
ਜਦੋਂ ਤਾਂ ਫੀਮੇਲ ਪ੍ਰੈਗਨੈਂਟ ਹੈ, ਉਦੋਂ ਆਪਾਂ ਕਦੀ ਨਹੀਂ ਦੱਸ ਸਕਦੇ ਕਿ ਉਹਨੂੰ ਬੱਚੇ ਨੂੰ ਹੋਏਗਾ ਹੀਮੋਫੀਲੀਆ ਕਿ ਨਹੀਂ ਹੋਏਗਾ, ਉਦੋਂ ਕੋਈ ਤਰੀਕਾ ਨਹੀਂ ਹੈ ਦੱਸਣ ਦਾ।
ਜੀ ਹੂੰ
ਬਟ ਪ੍ਰੀ ਕਨਸੈਪਸ਼ਨ, ਮਤਲਬ ਕਨਸੀਵ ਕਰਨ ਤੋਂ ਪਹਿਲਾਂ ਅਗਰ ਦੋਨੋਂ ਜਿਹੜੇ ਤੁਹਾਡੇ ਮਦਰ ਫਾਦਰ ਹੈ ਉਹ ਕਾਉਂਸਲਿੰਗ ਲਈ ਜਾਣ, ਇਹਨੂੰ ਆਪਾਂ ਪ੍ਰੀ ਕਨਸੈਪਸ਼ਨ ਕਾਉਂਸਲਿੰਗ ਕਹਿ ਦਿੰਦੇ ਹਾਂ ਜਾਂ ਪ੍ਰੀ ਨੇਟਲ ਕਾਉਂਸਲਿੰਗ ਕਹਿ ਦਿੰਦੇ ਹਾਂ, ਉਦੋਂ ਰਿਸਕ ਤੇ ਬੈਨੀਫਿਟਸ ਡਾਕਟਰ ਸਮਝਾ ਸਕਦਾ, ਉਦੋਂ ਦੱਸ ਸਕਦਾ। ਉਦੋਂ ਪੇਰੈਂਟਸ ਦੇ ਵਿੱਚ ਆਪਾਂ ਜਾਂਚ ਕਰ ਸਕਦੇ ਹਾਂ ਕਿ ਪੇਰੈਂਟ ਕੈਰੀਅਰ ਹੈ ਕਿ ਉਹਨੂੰ ਇਨਫੈਕਟਿਵ ਹੈ ਕਿ ਨਹੀਂ ਹੈ। At that time this can be prevented, but ਇੱਕ ਵਾਰੀ ਅਗਰ ਫੀਮੇਲ ਨੇ ਕਨਸੀਵ ਕਰ ਲਿਆ, then ਉਸ ਸਮੇਂ ਨਹੀਂ ਸਾਨੂੰ ਪਤਾ ਲੱਗ ਸਕਦਾ ਕਿ ਹੀਮੋਫੀਲੀਆ ਹੈ ਕਿ ਨਹੀਂ। ਉਹ ਜਦੋਂ ਉਹਦਾ ਚਾਈਲਡ ਹੋਏਗਾ, ਬਰਥ ਹੋਏਗਾ, ਉਸ ਤੋਂ ਬਾਅਦ ਹੀ ਅਸੀਂ ਪਛਾਣ ਪਾਵਾਂਗੇ ਕਿ ਉਹਨੂੰ ਹੈ ਕਿ ਨਹੀਂ ਹੈ।
ਜੀ ਡਾਕਟਰ ਸਾਹਿਬ ਨੂਰ, ਇਹ ਚਿੰਤਾ ਦਾ ਵਿਸ਼ਾ ਹੈ, ਇਸੇ ਲਈ ਡਬਲਿਊ ਐਚ ਓ ਵੱਲੋਂ ਇੱਕ ਦਿਨ ਮਿੱਥ ਲਿਆ ਗਿਆ ਕਿ ਅਸੀਂ ਹੀਮੋਫੀਲੀਆ ਦੇ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਾ। ਇਹ ਵੀ ਕਿਹਾ ਜਾਂਦਾ ਹੈ, ਮਾਹਿਰ ਕਹਿੰਦੇ ਨੇ ਕਿ ਪੰਜ ਹਜ਼ਾਰ ਦੇ ਪਿੱਛੇ ਇੱਕ ਰੋਗੀ ਜ਼ਰੂਰ ਹੀਮੋਫੀਲੀਆ ਦਾ ਸਾਨੂੰ ਮਿਲਦਾ ਹੈ ਔਰ ਰੱਬ ਨਾ ਕਰੇ ਇਹ ਗਿਣਤੀ ਵਧੇ, ਇੱਥੇ ਹੀ ਖਤਮ ਹੋ ਜਾਵੇ ਜਾਂ ਇਸ ਤੋਂ ਵੀ ਘੱਟ ਜਾਵੇ ਔਰ ਹੋ ਜਾਵੇ ਜਾਂ ਇਸ ਤੋਂ ਵੀ ਘੱਟ ਜਾਵੇ, ਔਰ ਸਾਨੂੰ ਚਿੰਤਾ ਕਰਨ ਦੀ ਲੋੜ ਤਾਂ ਹੈ। ਇੱਕ ਸਿਹਤਮੰਦ ਜ਼ਿੰਦਗੀ ਬਤੀਤ ਕਰਨ ਵਾਸਤੇ ਤੁਸੀਂ ਕਿਹੜੇ ਨੁਕਤੇ ਦੇਣੇ ਚਾਹੋਗੇ?
ਹਾਂਜੀ, ਸਿਹਤਮੰਦ ਜ਼ਿੰਦਗੀ ਲਈ ਸਭ ਤੋਂ ਇੰਪੋਰਟੈਂਟ ਤਾਂ ਇਹੀ ਹੈ ਕਿ ਆਪਾਂ ਨੂੰ ਆਪਣੀ ਡਾਈਟ ਜਿਹੜੀ ਹੈ ਸਭ ਤੋਂ ਠੀਕ ਰੱਖਣੀ ਹੈ। Diet is the most important thing for a healthy lifestyle.
ਜੀ।
ਅਗਰ ਡਾਈਟ ਤੁਹਾਡੀ ਪ੍ਰੋਪਰ ਹੈ ਤੇ ਬਸ ਸਭ ਕੁਝ ਠੀਕ ਹੈ। ਸੈਕਿੰਡ ਥਿੰਗ ਹੈ ਕਿ ਉਹਦੇ ਨਾਲ ਆਪਾਂ ਨੂੰ ਐਕਸਰਸਾਈਜ਼ ਇੰਪੋਰਟੈਂਟ ਹੈ। At least thirty minutes five five days a week ਕਰਨੀ ਹੀ ਚਾਹੀਦੀ ਹੈ ਸਾਨੂੰ exercise, minimum thirty minutes and maximum ਜਿੰਨਾ ਅਲਾਓ ਕਰ ਰਹੀ ਹੈ ਬਾਡੀ।
ਜੀ।
Diet and exercise are the two things. Then comes your stress. ਅੱਜ ਕੱਲ੍ਹ ਦੇ ਮਾਡਰਨ ਲਾਈਫ ਦੇ ਵਿੱਚ ਬਹੁਤ ਸਟ੍ਰੈਸ ਹੈ, ਸਭ ਨੂੰ ਬਹੁਤ ਸਟ੍ਰੈਸ ਹੈ, ਹਰ ਇੱਕ ਫੀਲਡ ਦੇ ਵਿੱਚ ਸਟ੍ਰੈਸ ਹੈ। ਉਹ ਅਗਰ ਕਿਸੇ ਵੀ ਤਰ੍ਹਾਂ ਸਟ੍ਰੈਸ ਨੂੰ ਮੈਨੇਜ ਕੀਤਾ ਜਾਵੇ, there are many conditions ਜਿਹੜੀਆਂ ਕਿ ਪ੍ਰੀਵੈਂਟ ਕੀਤੀਆਂ ਜਾ ਸਕਦੀਆਂ। ਮੈਨੀ ਸਟ੍ਰੈਸ ਰਿਲੇਟਡ ਆਪਾਂ ਕੰਡੀਸ਼ਨਸ ਦੇਖਦੇ ਹਾਂ ਆਪਣੇ ਵਾਰਡ ਦੇ ਵਿੱਚ, ਆਪਣੇ ਹਸਪੀਟਲ ਦੇ ਵਿੱਚ। ਪੇਸ਼ੈਂਟ ਹੈ, ਉਹਨੂੰ ਹਾਈਪਰਟੈਂਸ਼ਨ ਹੋ ਰਹੀ ਹੈ, ਇਡੀਓਪੈਥਿਕ ਹਾਈਪਰਟੈਂਸ਼ਨ ਸਟ੍ਰੈਸ ਰਿਲੇਟਡ ਹੈ, even stress can lead to coronary artery disease, ਬੜਾ ਕੁਝ ਹੁੰਦਾ। ਸੋ ਮੇਨ ਜਿਹੜੀਆਂ ਥ੍ਰੀ ਥਿੰਗਸ ਹੈ ਜਿਹਦੇ ਨਾਲ ਆਪਾਂ ਹੈਲਦੀ ਲਾਈਫ ਸਟਾਈਲ ਜੀ ਸਕਦੇ ਹਾਂ, ਉਹ ਇਹੀ ਹੈ ਕਿ ਆਪਾਂ ਨੂੰ ਡਾਈਟ ਜੀ ਸਕਦੇ ਹਾਂ, ਉਹ ਇਹੀ ਹੈ ਕਿ ਆਪਾਂ ਨੂੰ ਡਾਈਟ ਠੀਕ ਰੱਖਣੀ ਹੈ, ਐਕਸਰਸਾਈਜ਼ ਕਰਨੀ ਹੈ, ਸਟ੍ਰੈਸ ਤੇ ਕੰਟਰੋਲ ਕਰਨਾ ਹੈ, and regular checkups very important, ਕਿ ਰੈਗੂਲਰ ਚੈੱਕਅਪਸ, ਈਅਰਲੀ ਚੈੱਕਅਪਸ ਆਪਣੇ ਕਰਾਉਂਦੇ ਰਹਿਣਾ ਚਾਹੀਦਾ ਸਾਨੂੰ, Because we never ਨੋ ਸਾਡੀ ਬਾਡੀ ਦੇ ਅੰਦਰ ਕੀ ਚੱਲ ਰਿਹਾ, until and unless we get that blood sample ਜਾਂ ਕੁਝ ਵੀ ਅਗਰ ਆਪਾਂ ਟੈਸਟ ਕਰਾਉਂਦੇ ਹਾਂ, ਉਦੋਂ ਮੋਸਟ ਇੰਪੋਰਟੈਂਟਲੀ ਕਈ ਵਾਰੀ ਰੂਟੀਨ ਚੈੱਕਅਪ ਤੇ ਵੀ ਕਾਫੀ ਕੁਝ ਡਾਇਗਨੋਸ ਹੋ ਜਾਂਦਾ ਹੈ।
diet. ਜੀ। ਜੀ। ਜੀ।
Routine checkups are really important.
ਜੀ ਡਾਕਟਰ ਸਾਹਿਬ, ਇੱਕ ਤੁਹਾਡੀ ਗੱਲ ਡਾਈਟ ਦੇ ਨਾਲ ਜੁੜੀ ਸੀ ਤੇ ਆਪਾਂ ਇਹ ਜਾਣਨਾ ਚਾਹਾਂਗੇ, ਹੀਮੋਫੀਲੀਆ ਜਿਸ ਵਿਅਕਤੀ ਨੂੰ ਹੈ, ਜਿਹੜਾ ਹੀਮੋਫੀਲੀਆ ਤੋਂ ਪੀੜਤ ਹੈ, ਉਸ ਦਾ ਬਲੱਡ ਲਾਸ ਬੜਾ ਹੋ ਜਾਂਦਾ ਹੈ, ਕੀ ਉਸ ਨੂੰ ਆਪਣੀ ਖੁਰਾਕ ਵੱਲ, ਡਾਈਟ ਵੱਲ ਕੋਈ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ ਜੀ?
ਹਾਂਜੀ, ਐਜ਼ ਸੱਚ ਕੋਈ ਇੰਪੋਰਟੈਂਟ ਜ਼ਿਆਦਾ ਨਹੀਂ ਹੈ ਕਿ ਹੀਮੋਫੀਲੀਆ ਦੇ ਵਿੱਚ ਇਹੀ ਡਾਈਟ ਦੇਣੀ ਹੈ।
ਹੂੰ।
ਪੇਸ਼ੈਂਟ ਕੋਈ ਹੀਮੋਫੀਲੀਆ ਦਾ, he can take normal diet until and unless ਉਹਦੇ ਨਾਲ ਕੋਈ ਐਸੋਸੀਏਟਿਡ ਕੰਡੀਸ਼ਨ ਨਾ ਹੋਵੇ।
ਜੀ। ਹੂੰ।
ਸਪੋਜ਼ ਫੋਰ ਐਗਜ਼ਾਮਪਲ ਪੇਸ਼ੈਂਟ ਹੈ, ਉਹਨੂੰ ਡਾਇਬਟੀਜ਼ ਵੀ ਹੈ, ਨਾਲ ਹੀਮੋਫੀਲੀਆ ਹੈ, ਇੱਦਾਂ ਹੋ ਸਕਦਾ। ਉਸ ਸਮੇਂ ਸਾਨੂੰ ਡਾਈਟ ਦਾ ਇੰਪੋਰਟੈਂਸ ਬੜੀ ਹੋਏਗੀ ਕਿ ਸਾਨੂੰ ਡਾਇਬਟਿਕ ਵੀ ਕੰਡੀਸ਼ਨ ਦੇਖਣੀ ਹੈ ਕਿ ਸ਼ੂਗਰ ਨਾ ਵਧੇ ਉਹਦੀ, ਨਾਲ ਹੀਮੋਫੀਲੀਆ ਵੀ ਹੈ ਉਹਨੂੰ, ਫਿਰ ਉਸ ਸਮੇਂ ਇੰਪੋਰਟੈਂਟ ਹੈ ਉਹਨੂੰ, ਫਿਰ ਉਸ ਸਮੇਂ ਇੰਪੋਰਟੈਂਟ ਹੈ।
ਜੀ। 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 ਜੀ।
ਬਟ ਡਿਊਰਿੰਗ ਅਗਰ ਹੀਮੋਫੀਲੀਆ ਇਕੱਲਾ ਹੀ ਹੈ ਪੇਸ਼ੈਂਟ ਨੂੰ, ਉਹਦੇ 'ਚ ਡਾਈਟ ਦਾ ਕੋਈ ਇੰਨਾ ਧਿਆਨ ਨਹੀਂ ਹੈ। ਉਹਦੇ ਡਾਈਟ ਦਾ ਨੋਰਮਲ ਡਾਈਟ ਦੇਣੀ ਹੈ ਪੇਸ਼ੈਂਟ ਨੂੰ, ਬਲੱਡ ਦੇ ਮਤਲਬ ਫਰੂਟਸ ਜ਼ਿਆਦਾ ਦੇਣੇ ਆ ਤਾਂ ਕਿ ਉਹਦਾ ਬਲੱਡ ਬਣ ਸਕੇ ਥੋੜ੍ਹਾ ਜਿਹਾ, ਕਿਉਂਕਿ ਮੇਨ ਤਾਂ ਕਲੋਟਿੰਗ ਫੈਕਟਰ ਦੀ ਡੈਫੀਸ਼ੀਐਂਸੀ ਹੈ।
ਜੀ।
ਇਹਨੇ ਠੀਕ ਤਾਂ ਹਮੇਸ਼ਾ ਕਲੋਟਿੰਗ ਫੈਕਟਰ ਦੇਣ ਦੇ ਨਾਲ ਹੀ ਹੋਣਾ ਇਸ ਬਿਮਾਰੀ ਨੇ, ਇਸ ਤੋਂ ਇਲਾਵਾ ਇਹਦਾ ਕੋਈ ਇਲਾਜ ਨਹੀਂ ਹੈ।
ਜੀ।
ਬਟ ਜਿਹੜਾ ਬਲੱਡ ਘੱਟ ਰਿਹਾ ਪੇਸ਼ੈਂਟ the because of ਉਹਦੇ ਬਲੀਡਿੰਗ ਹੋ ਰਹੀ ਹੈ, ਵੀ can give ਕੋਈ ਉਹਨੂੰ ਫਰੂਟਸ ਦੇ ਸਕਦੇ ਹਾਂ ਜਿੰਨਾ ਬਲੱਡ ਬਣ ਰਿਹਾ, ਕੁਛ ਇੱਦਾਂ ਦਾ ਉਹਨੂੰ ਦੇ ਸਕਦੇ ਹਾਂ ਕਿ ਡਾਈਟ ਨਾਲ ਉਹਦਾ ਓਵਰਆਲ ਜਿਹੜਾ ਹੈਗਾ ਫਿਜ਼ੀਕ ਉਹ ਨਾ ਵੀਕ ਹੋਵੇ।
ਜੀ, ਇਸ ਦੀ ਖੁਰਾਕ ਮਤਲਬ ਕਿ ਧਿਆਨ ਤਾਂ ਵੈਸੇ ਹਰ ਬੰਦੇ ਨੂੰ ਹੀ ਰੱਖਣਾ ਚਾਹੀਦਾ, ਪਰ ਇਸ ਵੇਲੇ ਜਦੋਂ ਮਰੀਜ਼ ਇਸ ਤੋਂ ਪੀੜਤ ਹੈ ਤਾਂ ਉਸ ਨੂੰ ਆਪਣੀ ਖੁਰਾਕ ਵੱਲ ਵਿਸ਼ੇਸ਼ ਧਿਆਨ ਦੇ ਲੈਣਾ ਚਾਹੀਦਾ, ਚੰਗੀ ਗੱਲ ਹੁੰਦੀ ਹੈ। ਤੇ ਡਾਕਟਰ ਸਾਹਿਬ, ਕੀ ਕਈ ਵਾਰੀ ਬਲੱਡ ਚੜਾਉਣ ਦੀ ਵੀ ਲੋੜ ਪੈ ਜਾਂਦੀ ਹੈ?
ਜੀ ਬਿਲਕੁਲ ਪੈ ਸਕਦੀ ਹੈ ਲੋੜ, ਬਲੱਡ ਚੜਾਉਣ ਦੀ ਲੋੜ ਪੈ ਸਕਦੀ ਹੈ ਅਗਰ ਤਾਂ ਤੁਹਾਡਾ ਸਵੀਅਰ ਹੀਮੋਫੀਲੀਆ ਹੈ, ਟਾਈਪ ਏ ਹੀਮੋਫੀਲੀਆ, ਜਿਹਨੂੰ ਆਪਾਂ ਕਲਾਸਿਕ ਹੀਮੋਫੀਲੀਆ ਕਹਿੰਦੇ ਹਾਂ।
ਜੀ।
ਅਗਰ ਪੇਸ਼ੈਂਟ ਆ ਰਿਹਾ, ਕੋਈ ਬਲੀਡਿੰਗ ਜ਼ਿਆਦਾ ਹੋ ਗਈ ਹੈ ਪੇਸ਼ੈਂਟ ਦੇ, ਇੱਕੋਦਮ ਉਹਦਾ ਐਚ ਬੀ ਫਾਲ ਹੋ ਗਿਆ, ਉਹਦਾ ਦਸ ਸੀ ਐਚ ਬੀ ਪਹਿਲਾਂ, ਇੱਕੋਦਮ ਛੇ ਰਹਿ ਗਿਆ, ਉਦੋਂ ਬਲੱਡ ਚੜਾਉਣ ਦੀ ਲੋੜ ਛੇ ਰਹਿ ਗਿਆ, ਉਦੋਂ ਬਲੱਡ ਚੜਾਉਣ ਦੀ ਲੋੜ ਪੈ ਸਕਦੀ ਹੈ। ਨਾਲ ਉਹਦੇ ਹਮੇਸ਼ਾ ਆਪਾਂ ਨੂੰ ਫੈਕਟਰਸ ਦੇਣੀ ਹੈ, because ਜਿਹੜੇ ਤੁਹਾਨੂੰ ਦੱਸਿਆ ਕਿ ਐਕਸ ਲਿੰਕਡ ਇਨਹੈਰੀਟੈਂਸ ਹੈਗੀ ਹੈ ਤੇ ਫੈਕਟਰ ਦੀ ਡੈਫੀਸ਼ੀਐਂਸੀ ਹੈ, ਉਹ ਤਾਂ ਦੇਣੇ ਹੀ ਪੈਣੇ ਆ ਸਾਨੂੰ ਫੈਕਟਰ ਅੱਠ ਅਗਰ ਹੀਮੋਫੀਲੀਆ ਏ ਹੈ।
ਜੀ।
ਐਂਡ ਬਲੱਡ ਦੀ ਲੋੜ ਵੀ ਪੈ ਸਕਦੀ ਹੈ ਡਿਊਰਿੰਗ ਅਗਰ ਹਸਪੀਟਲ ਦੇ ਵਿੱਚ ਐਕਿਊਟ ਕੰਡੀਸ਼ਨ ਦੇ ਵਿੱਚ ਆ ਰਿਹਾ ਪੇਸ਼ੈਂਟ।
ਜੀ ਡਾਕਟਰ ਸਾਹਿਬ, ਚਲਦੇ ਚਲਦੇ ਸਾਡੇ ਸੁਣਨ ਵਾਲਿਆਂ ਨੂੰ ਕੀ ਕਹਿਣਾ ਚਾਹੋਗੇ?
ਜੀ ਮੈਂ ਬਸ ਇਹੀ ਕਹਿਣਾ ਚਾਹਾਂਗਾ ਕਿ ਅਗਰ ਤਾਂ ਪੇਸ਼ੈਂਟ ਤੁਹਾਡੇ ਕੋਈ ਬੱਚੇ ਦੇ ਵਿੱਚ ਜਾਂ ਕਿਸੇ ਦੇ ਵਿੱਚ ਵੀ ਤੁਹਾਨੂੰ ਇੱਦਾਂ ਦਾ ਲੱਗ ਰਿਹਾ ਕਿ ਉਹਦੇ ਇੱਕੋਦਮ ਬਲੀਡਿੰਗ ਹੋਣੀ ਸ਼ੁਰੂ ਹੋ ਗਈ ਹੈ, ਕੋਈ ਕਾਜ਼ ਨਹੀਂ ਮਿਲ ਰਿਹਾ ਤੁਹਾਨੂੰ, ਅਗਰ ਫੋਰ ਐਗਜ਼ਾਮਪਲ ਕੋਈ ਘਰ ਬੈਠੇ ਬੈਠੇ ਇੱਕੋਦਮ ਨਕਸੀਰ ਫਟ ਜਾਂਦੀ ਹੈ, ਗਮਸ 'ਚੋਂ ਬਲੀਡਿੰਗ ਆ ਰਹੀ ਹੈ, ਗੋਡੇ ਇੱਕੋਦਮ ਸੁ- ਸੁੱਜ ਜਾਂਦੇ ਹੈ, ਹਮੇਸ਼ਾ ਡਾਕਟਰ ਨੂੰ ਦਿਖਾਓ, ਵੇਟ ਨਾ ਕਰੋ, because ਅਗਰ ਡਾਕਟਰ ਕੋਲ ਜਾਓਗੇ, doctor can diagnose hemophilia and early treatment is the best treatment. ਬਸ ਨਹੀਂ ਕਹਿਣਾ ਚਾਹਾਂਗਾ।
ਸੋ ਡਾਕਟਰ ਸਾਹਿਬ ਨੂਰ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਔਰ ਖਾਸ ਤੌਰ ਤੇ ਹੀਮੋਫੀਲੀਆ ਦੇ ਬਾਰੇ ਜਾਣਕਾਰੀ ਦਿੱਤੀ। ਬਹੁਤ ਬਹੁਤ ਸ਼ੁਕਰੀਆ ਕਰੀ ਦਿੱਤੀ, ਬਹੁਤ ਬਹੁਤ ਸ਼ੁਕਰੀਆ।